ਜੰਮੂ ਜੁਨਿਅਰ ਜਿੰਦਾਬਾਦ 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 ਮੁੜਦਾਬ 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 ਹਾਂ ਚਲੋ ਸਾਡੇ ਮਾਈ ਸਿੱਧੇ ਰੱਖਾ ਸਰਦਾ ਬੱਲੇ ਚੋਪਾ ਵਰਗਾ ਗੋਣੇ ਦਾ ਅਧਿਕਾਰ ਨੇ ਬੋਤਾ ਨੂੰ ਕਿਹਾ ਸ਼ਰਮ ਨਹੀਂ ਆਉਂਦੀ ਹੈ ਇਹਨਾਂ ਬੰਦਿਆਂ ਨੂੰ ਨਹੀਂ ਆਉਂਦੀ ਗੱਡੀ ਲੱਗੇ ਜਿਹਨਾਂ ਨੂੰ ਅਸੀਂ ਪਹਿਲਾਂ ਨਾ ਗੱਡੀ ਲਾਇਆ ਗਰ ਮੁੰਡਾ ਬੰਦੇ ਨੂੰ ਕੀ ਆਉਣੀ ਇਹਨਾਂ ਨੂੰ ਨਹੀਂ ਆਉਂਦੀ ਮੁਰਦਾਬਾਦ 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 ਜਿੰਦਾਬਾਦ ਜਿੰਦਾਬਾਦ ਖਾਨ ਜੂਨੀਅਰ ਜਿੰਦਾਬਾਦ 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 ਖਾਨ ਜੂਨੀਅਰ ਦੀ ਸਰਕਾਰ ਮੁਰਦਾਬਾਦ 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 ਸਾਨੂੰ ਨੇ ਡਾਂਗਾ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਇਹ ਤਾਂ ਹਰ ਕਾਰਜ ਤੇ ਵੀ ਲੈਣ ਨੂੰ ਦਿੱਤੀ ਜਾਂਦੀ ਹੈ ਹਾਂ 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 ਨੇ ਨੀਂਹ ਪਰ ਤੁਹਾਡੀ ਵੀ ਹੋਣੀ ਹੈ ਤੁਹਾਡੀ ਵੀ ਡਿਊਟੀ ਹੈ ਪਰ ਇਹ ਕੀ ਕਰਦੇ ਅਸੀਂ ਗੱਲਾਂ ਨਹੀਂ ਕਰਦੇ ਨਹੀਂ ਉਹ ਨੀਂਹ ਹਾਲੇ ਕਰਦਾ ਨਹੀਂ ਇੱਕ ਪਤਾ ਆਏਗਾ ਇਹ ਕੋਈ ਗੱਲ ਪਹਿਲਾ ਹੱਥ ਹੋਰ ਪਾਰਟੀ ਕੋਈ ਨਹੀਂ ਆਉਂਦੀ ਕਾਗਰਦੀ ਕੰਨੀਆ ਦਾ ਭਾਗ ਤਾ ਸੁਣੋ ਰੈਲ ਸੁਣੋ ਰੈਲ ਨਹੀਂ ਪਾਰਟੀ ਮਾਰਦੇ ਆ ਇਹਨੂੰ ਲੱਖੋ ਇਹਦੇ ਜ਼ਖਮਾਂ ਚੜਾਉਂਦੇ ਇਹ ਪਾਰਟੀ ਜਾਣ ਕੇ ਇੱਕ ਦੇ ਕਿਸਾਨ ਕੀ ਮਤਾ ਭਾਗ ਮੋਟਾ ਮੋਟਾ ਪਾਉਂਦੇ ਰਹੇ ਤੂੰ ਪਾਉਂਦੇ ਰਹੇ ਮੋਟਾ ਜਿਹੜਾ ਪਈ ਨੋ ਬੀਜੇਪੀ ਸਰਕਾਰ ਨੂੰ ਨਾ ਬੋਲੋ ਸਾਡੇ ਸਵਾਲਾਂ ਦੇ ਜਵਾਬ ਸਾਡੇ ਸਵਾਲਾਂ ਦਾ ਜਵਾਬ ਦਿਓ ਆਜਾਓ ਆਜਾਓ ਭੱਜ ਗਈਆਂ ਗੱਡੀਆਂ ਨੇ ਭੱਜ ਗਏ ਭੱਜ ਗਏ ਆ ਭੱਜ ਗਏ ਭੱਜ ਗਏ ਕਿਦਾਂ